ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ, ਕੀ ਹਾਲ ਚਾਲ ਨੇ? ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਬਹੁਤ ਹੀ ਸੋਹਣੇ ਸੋਹਣੇ ਸੂਟ। ਤੇ ਬਾਕੀ ਤੁਸੀਂ ਬਹੁਤ ਸਾਰੀਆਂ ਵਧਾਈਆਂ ਦੇ ਚੁੱਕੇ ਹੋ, ਬਹੁਤ ਬਹੁਤ ਧੰਨਵਾਦ ਜੀ। ਤੇ ਅੱਜ ਮੈਂ ਜਿਹੜੇ ਕਿ ਤੁਹਾਨੂੰ ਬਹੁਤ ਹੀ ਵਧੀਆ ਕਲੈਕਸ਼ਨ ਦਿਖਾਉਣ ਲੱਗੀ ਹਾਂ, ਕਿਉਂਕਿ ਸਾਡਾ ਮਕਸਦ ਇਹੀ ਆ ਵੀ ਆਪਾਂ ਸਾਰੇ ਕਿਤੇ ਜਿੱਥੇ ਵੀ ਆਪਣੇ ਮਤਲਬ ਕਿ ਸੂਟ ਹੈਗੇ ਆਪਣੇ ਇੰਡੀਆ ਦੇ ਵਿੱਚ, ਜਿੱਥੋਂ ਵੀ ਤੁਸੀਂ ਮੰਗਵਾ ਸਕਦੇ ਹੋ ਘਰ ਬੈਠੇ, ਵੀ ਆਪਾਂ ਤੁਹਾਨੂੰ ਸੋਹਣੇ ਸੂਟ ਦੇਈਏ ਤੇ ਘੱਟ ਪ੍ਰਾਈਸ ਦੇ ਵਿੱਚ ਦੇਈਏ। ਤੇ ਉਹਨਾਂ ਸੂਟਾਂ ਦੇ ਵਿੱਚੋਂ ਕੁਛ ਕੁ ਕਲੈਕਸ਼ਨ ਜਿਹੜੀ ਕਿ ਤੁਹਾਨੂੰ ਅੱਜ ਆਪਾਂ ਦਿਖਾਵਾਂਗੇ। ਤੇ ਨਾਲੇ ਆਪਾਂ ਤੁਹਾਨੂੰ ਕਰਾਉਂਦੇ ਹਾਂ ਜੀ ਸਾਡੇ ਸਾਰੇ ਵੀ ਫਾਈਵ ਸਟੂਡੀਓ ਦੀ ਜਿਹੜੀ ਕਿ ਸੈਰ। ਤੇ ਲਓ ਜੀ ਆ ਜਾਓ, ਕਿਉਂਕਿ ਹਜੇ ਲੌਂਗ ਵੀਡੀਓ ਜਿਹੜੀ ਕਿ ਆਪਾਂ ਕਲੈਕਸ਼ਨ ਵਾਲੀ ਨਹੀਂ ਪਾਈ ਸੀਗੀ ਤੇ ਅੱਜ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ। ਵੈਸੇ ਤੁਸੀਂ ਸਾਡਾ ਇੰਸਟਾਗ੍ਰਾਮ ਪੇਜ ਵੀ ਫਾਈਵ ਸਟੂਡੀਓ ਦੇ ਨਾਮ ਤੇ ਹੈਗਾ ਜੀ, ਉੱਥੇ ਤੁਹਾਨੂੰ ਡੇਲੀ ਅਪਡੇਟ ਮਿਲਦੇ ਰਹੇਗਾ ਤੇ ਨਵੇਂ ਨਵੇਂ ਸੂਟਾਂ ਦੀ ਕਲੈਕਸ਼ਨ ਤੁਸੀਂ ਦੇਖ ਸਕਦੇ ਹੋ। ਤੇ ਹਾਂਜੀ, ਸਭ ਤੋਂ ਪਹਿਲਾਂ ਜੀ ਭੈਣ ਨੂੰ ਪੁੱਛਦੇ ਹਾਂ ਵੀ ਤੁਸੀਂ ਹੁਣ ਕਿਹੜੇ ਸੂਟ ਦਿਖਾਓਗੇ?
ਸਟਾਰਟਿੰਗ 'ਚ ਜਿਹੜੇ ਸਾਡੇ ਤਿੰਨ ਸੌ ਪੱਚੀ ਵਾਲੇ ਸੂਟ ਸੀਗੇ, ਇਹਨਾਂ ਦੀ ਬਹੁਤ ਜ਼ਿਆਦਾ ਡਿਮਾਂਡ ਆਉਂਦੀ ਪਈ। ਆਨਲਾਈਨ ਵੀ ਔਰ ਆਫਲਾਈਨ ਵੀ ਸਾਡਾ ਇਹ ਸੂਟ ਕਾਫੀ ਚੱਲ ਰਿਹਾ ਹੈ, ਕਾਫੀ ਜਿਹੜੇ ਡਿਮਾਂਡ ਕਰ ਰਹੇ ਆ।
ਹਾਂਜੀ ਹਾਂਜੀ, ਇਹ ਹੈਗੇ ਜੀ ਰਾਮਟੈਕਸ ਦੇ ਵਿੱਚ, ਇਹ ਆਲ ਓਵਰ ਸੂਟ ਹੈਗੇ ਆ ਤੇ ਇਹਦੇ ਵਿੱਚ ਕਲਰ ਜਿਹੜੇ ਕਿ ਚਾਰ ਕਲਰ ਹੈਗੇ ਆ। ਤੇ ਆ ਤੁਸੀਂ ਦੇਖ ਸਕਦੇ ਹੋ, ਜੋ ਵੀ ਤੁਹਾਨੂੰ ਪਸੰਦ ਆਉਂਦਾ ਉਹਦਾ ਤੁਸੀਂ ਸਾਨੂੰ ਸਕਰੀਨਸ਼ਾਟ ਭੇਜ ਸਕਦੇ ਹੋ। ਤੇ ਇਹ ਹੈਗਾ ਜੀ ਜਿਹੜਾ ਸੂਟ ਇੱਕ ਹਜ਼ਾਰ ਸੌਰੀ ਬਾਰਾਂ ਸੌ ਪੈਂਹਠ ਦੀ ਰੇਂਜ ਦੇ ਵਿੱਚ ਹੈਗਾ ਇਹ ਰਾਮਟੈਕਸ ਦਾ ਆਲ ਓਵਰ ਸੂਟ ਤੇ ਨਿੱਕੀ ਬੂਟੀ ਦਾ। ਤੇ ਆਹ ਵਾਲੇ ਸੂਟ ਹੈਗੇ ਆ ਜੀ, ਇਹ ਵੀ ਰਾਮਟੈਕਸ ਦੇ ਹੈਗੇ ਆ, ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਵੀ ਜਿਹੜੇ ਕਿ ਚਾਰ ਕਲਰ ਹੈਗੇ ਆ ਤੇ ਇਹਨਾਂ ਦਾ ਪ੍ਰਾਈਸ ਇਹਦਾ ਗਿਆਰਾਂ ਪਚਾਨਵੇਂ ਆ ਜੀ। ਚਾਰ ਸੂਟ ਜਿਹੜੇ ਸੇਮ ਕਲਰ, ਅਲੱਗ-ਅਲੱਗ ਕਲਰ ਦੇ ਸੇਮ ਡਿਜ਼ਾਈਨ। ਤੇ ਆਹ ਵਾਲੇ ਹੈਗਾ ਜੀ ਬਾਰਾਂ ਪਚਾਨਵੇਂ, ਇਹਦੇ 'ਚ ਵੀ ਤੁਹਾਨੂੰ ਜਿਹੜੇ ਕਿ ਦੋ ਕਲਰ ਮਿਲ ਜਾਣਗੇ। ਇੱਕ ਇਹਦੇ ਵਿੱਚ ਹੈਗਾ ਜੀ ਬਲੈਕ ਕਲਰ ਤੇ ਆਹ ਵੀ ਤੁਸੀਂ ਦੇਖ ਸਕਦੇ ਹੋ ਜੀ, ਇਹ ਹੈਗਾ ਜੀ ਬਾਰਾਂ ਪੰਜਾਹ ਦਾ। ਇਹਦੇ 'ਚ ਆਹ ਤੁਸੀਂ ਦੇਖ ਸਕਦੇ ਹੋ, ਇਹ ਜਿਹੜੇ ਕਿ ਰੀਵਾ ਕਾਟਨ ਦੇ ਆ ਗਿਆਰਾਂ ਪਚਾਨਵੇਂ ਦਾ।
ਇਹ ਵੀ ਰੀਵਾ ਕਾਟਨ ਹੀ ਹੈ,
ਆ ਵੀ ਰੀਵਾ ਕਾਟਨ ਦਾ ਹੀ ਹੈ ਜੀ, ਇਹ ਵੀ ਆਲ ਓਵਰ ਹੈ ਜੀ ਗਿਆਰਾਂ ਪਚਾਨਵੇਂ ਦਾ। ਆ ਵੀ ਰੀਵਾ ਕਾਟਨ ਦਾ ਆਲ ਓਵਰ ਸੂਟ ਗਿਆਰਾਂ ਪਚਾਨਵੇਂ ਦਾ।
ਇਹ ਵੀ ਗਿਆਰਾਂ ਪਚਾਨਵੇਂ।
ਆ ਵੀ ਜਿਹੜਾ ਕਿ ਗਿਆਰਾਂ ਪਚਾਨਵੇਂ ਹੈ। ਇਹ ਹੈਗਾ ਜੀ ਮੈਚਿੰਗ ਹੈ ਜਿਹੜਾ ਕਿ ਇਹਦੀ ਬਾਟਮ ਦੇ ਵਿੱਚ ਪ੍ਰਿੰਟ ਬਣਿਆ ਹੋਇਆ। ਆ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੇ ਸੋਹਣੇ ਜਿਹੜੇ ਕਿ ਪ੍ਰਿੰਟ ਹੈਗੇ ਆ। ਗਿਆਰਾਂ ਪਝੱਤਰ ਦਾ ਜਿਹੜਾ ਕਿ ਇਹ ਵਾਲਾ ਹੈਗਾ, ਇਹਦੇ ਜਿਹੜੇ ਬਾਟਮ ਦੇ ਵਿੱਚ ਸੇਮ ਹੀ ਪ੍ਰਿੰਟ ਬਣਿਆ ਹੋਇਆ ਜੀ।
ਇਹ ਇਸ ਤਰ੍ਹਾਂ ਦੇ ਆ।
ਆਹ ਈਸਟਾ ਦੇ ਆ ਜੀ, ਇਹ ਹੈਗੇ ਜੀ ਆਲ ਓਵਰ ਸੂਟ, ਇਹ ਹੈਗੇ ਜੀ ਅੱਠ ਸੌ ਪਚਾਨਵੇਂ ਦੇ। ਆ ਵੀ ਜੀ ਅੱਠ ਸੌ ਪਚਾਨਵੇਂ ਦਾ ਆ ਵਾਲਾ।
ਇਹ ਸੈਕਿੰਡ ਕਲਰ, ਜਿਹੜੇ ਕਲਰ ਅੱਗੇ ਚਲਾ ਗਿਆ ਸੀ।
ਹਾਂਜੀ, ਆਹ ਦਾ ਸੈਕਿੰਡ ਕਲਰ ਹੈਗਾ ਜੀ ਸਾਢੇ ਬਾਰਾਂ ਸੌ ਦਾ ਜੀ।
ਐਸ ਕੇ ਦਾ।
ਇਹ ਪਾਰਟੀ ਵੇਅਰ ਸੂਟ ਆ, ਲਾਈਨਿੰਗ ਦੇ ਵਿੱਚ ਆਏਗਾ, ਚਨੌਨ ਦੇ ਅੰਦਰ।
ਹਾਂਜੀ, ਇਹ ਚਨੌਨ ਦੇ ਅੰਦਰ ਹੈਗਾ ਜੀ, ਬਹੁਤ ਹੀ ਸੋਹਣਾ ਹੈ, ਸੋਲਾਂ ਸੌ ਪਝੱਤਰ ਦਾ ਜੀ। ਤੇ ਆਪਾਂ ਰੇਟ ਤਾਂ ਦੱਸ ਰਹੇ ਹਾਂ ਕਿਉਂਕਿ ਬਹੁਤ ਸਾਰੀਆਂ ਭੈਣਾਂ ਇਹ ਕਹਿੰਦੀਆਂ, ਫਿਰ ਬਾਅਦ ਚ ਮੈਸੇਜ ਵੀ ਕਰਦੇ ਰਹਿੰਦੇ ਆ, ਫਿਰ ਕਨਫਿਊਜ਼ਨ ਹੋ ਜਾਂਦੀ ਆ। ਫਿਰ ਇੱਦਾਂ ਤੁਹਾਨੂੰ ਰੇਟ ਵੀ ਜਿਹੜਾ ਪਤਾ ਲੱਗ ਜੂਗਾ। ਇਹ ਉੱਨੀ ਪਝੱਤਰ ਦਾ ਜੀ, ਬਰਬਰੀ ਦੇ ਵਿੱਚ ਹੈ ਜੀ, ਆਲ ਓਵਰ ਸੂਟ।
ਜੇ ਤੁਸੀਂ ਕਹੋਗੇ ਅਸੀਂ ਮੈਚਿੰਗ ਵੀ ਇਹਦੇ ਅੰਦਰ ਕਰ ਦੇਵਾਂਗੇ।
ਹਾਂਜੀ, ਆ ਵੀ ਉੱਨੀ ਪਝੱਤਰ ਦਾ ਜੀ। ਮੈਚਿੰਗ ਕਰਵਾਉਣੀ ਹੈ, ਮੈਚਿੰਗ ਵੀ ਕਰ ਸਕਦੇ ਆ। ਆਲ ਓਵਰ ਲੈਣਾ ਤੁਸੀਂ ਆਲ ਓਵਰ ਹੀ ਕਰ ਸਕਦੇ ਆ। ਤੇ ਆਹ ਹੈਗਾ ਜੀ ਜੋਰਜੱਟ ਦੇ ਵਿੱਚ, ਆਹ ਵੀ ਬਹੁਤ ਸੋਹਣੇ ਪ੍ਰਿੰਟ ਬਣੇ ਹੋਏ ਆ। ਆਲ ਓਵਰ ਵੀ ਲੈ ਸਕਦੇ ਹੋ, ਮੈਚਿੰਗ ਵੀ ਲੈ ਸਕਦੇ ਹੋ। ਇਹ ਹੈਗਾ ਜੀ ਸੱਤ ਸੌ ਪਝੱਤਰ ਦਾ ਜੀ। ਆਹ ਵੀ ਜੋਰਜੱਟ ਹੈ, ਦੋ ਪ੍ਰਿੰਟ ਨੇ, ਦੋ ਕਲਰ ਨੇ। ਤੇ ਇਹਦੇ ਵਿੱਚ ਵੀ ਜੋਰਜੱਟ ਦੇ ਵਿੱਚ ਦੋ ਕਲਰ ਨੇ, ਦੇਖ ਸਕਦੇ ਹੋ। ਇਹਦਾ ਵੀ ਜਿਹੜਾ ਕਿ ਪ੍ਰਾਈਜ਼ ਸੱਤ ਸੌ ਪਝੱਤਰ ਹੈ ਜੀ। ਇਹ ਹੋ ਗਏ ਜੀ ਆਪਣੇ ਪ੍ਰਿੰਟ ਸੂਟ। ਤੇ ਇਸ ਆ ਇਸੇ ਤਰ੍ਹਾਂ ਹੀ ਆ ਵੀ ਜਿਹੜੇ ਜੋਰਜੱਟ ਤੇ ਹੈਗੇ ਆ, ਇਹਨਾਂ ਦਾ ਪ੍ਰਾਈਸ ਕੀ ਹੈ ਜੀ?
ਇਹ ਸੱਤ ਸੌ ਦੀ ਰੇਂਜ ਦੇ ਅੰਦਰ ਨੇ।
ਹਾਂਜੀ, ਆਹ ਵਾਲੇ ਵੀ। ਤੇ ਬਾਕੀ ਇਹ ਤੁਹਾਨੂੰ ਹਜੇ ਆਪਾਂ ਪ੍ਰਿੰਟ ਦਿਖਾਏ ਆ, ਬਹੁਤ ਸਾਰੇ ਪ੍ਰਿੰਟ ਜਿਹੜੇ ਕਿ ਆਪਣੇ ਇੱਧਰ ਵੀ ਪਏ ਆ, ਉੱਧਰ ਵੀ ਪਏ ਆ, ਬਹੁਤ ਸਟਾਕ ਪਿਆ ਇੱਧਰ ਆਪਣੇ ਵਰਕ ਵਾਲੇ ਵੀ। ਤੇ ਬਾਕੀ ਵੀਡੀਓ ਫਿਰ ਬਹੁਤ ਜ਼ਿਆਦਾ ਲੰਬੀ ਹੋ ਜਾਊਗੀ। ਤੇ ਜੇ ਕੋਈ ਵੀ ਤੁਹਾਨੂੰ ਇਹਨਾਂ ਵਿੱਚੋਂ ਪਸੰਦ ਆਉਂਦਾ, ਤੁਸੀਂ ਸਾਨੂੰ ਸਕਰੀਨਸ਼ਾਟ ਦਿੱਤੇ ਹੋਏ ਨੰਬਰ ਤੇ ਭੇਜ ਸਕਦੇ ਹੋ। ਤੇ ਇੱਕ ਇੱਧਰ ਬਹੁਤ ਹੀ ਪਿਆਰੇ ਜਿਹੜੇ ਸੂਟ ਲੱਗੇ ਹੋਏ ਆ ਜੀ ਬਰਬਰੀ ਦੇ ਵਿੱਚ, ਤੇ ਆ ਤੁਸੀਂ ਦੇਖ ਸਕਦੇ ਹੋ ਡੰਮੀ ਦੇ ਉੱਪਰ ਬਹੁਤ ਹੀ ਪਿਆਰਾ ਜਿਹੜਾ ਸਕਰੀਨ ਪ੍ਰਿੰਟਿੰਗ ਵਾਲਾ ਸੂਟ ਲੱਗਿਆ ਹੋਇਆ। ਤੇ ਇਸੇ ਤਰ੍ਹਾਂ ਹੀ ਜਿਹੜੇ ਸੈਕਿੰਡ ਡੰਮੀ ਆ ਜੀ, ਸੈਕਿੰਡ ਡੰਮੀ ਤੇ ਵੀ ਬਹੁਤ ਸੋਹਣਾ ਆਫ ਵਾਈਟ ਕਲਰ ਦਾ ਸੂਟ ਲੱਗਿਆ ਹੋਇਆ ਵਿਦ ਦੁਪੱਟਾ। ਤੇ ਆਹ ਇਹਦਾ ਦੁਪੱਟਾ ਜੀ, ਇਹ ਜਿਹੜਾ ਕਿ ਬਹੁਤ ਸੋਹਣੇ ਫਲਾਵਰ ਬਣੇ ਹੋਏ ਆ। ਇਸੇ ਤਰ੍ਹਾਂ ਹੀ ਜਿਹੜਾ ਕਿ ਇਹਦੇ ਪੂਰੀ ਸ਼ਰਟ ਦੇ ਉੱਪਰ ਬਣਿਆ ਹੋਇਆ ਤੇ ਬਾਟਮ ਦੇ ਉੱਤੇ ਹਲਕਾ ਜਿਹਾ ਥਰੈਡ ਦਾ ਕੰਮ ਕੀਤਾ ਹੋਇਆ ਜੀ। ਤੇ ਇਹਦਾ ਜਿਹੜਾ ਕਿ ਪ੍ਰਾਈਸ ਹੈਗਾ ਜੀ ਵੀਹ ਪਝੱਤਰ। ਜਾਂ ਸਾਡਾ ਇੰਸਟਾਗ੍ਰਾਮ ਪੇਜ ਹੈਗਾ ਜੀ ਵੀ ਵਾਈਬ ਸਟੂਡੀਓ ਦੇ ਨਾਮ ਤੇ, ਉੱਥੋਂ ਸਾਨ ਉੱਥੇ ਸਾਨੂੰ ਜਿਹੜਾ ਕਿ ਤੁਸੀਂ ਫੋਲੋ ਕਰਕੇ ਤੇ ਜਿਹੜਾ ਕਿ ਜਾਂ ਉੱਥੋਂ ਤੁਸੀਂ ਕੰਟੈਕਟ ਨੰਬਰ ਲੈ ਕੇ ਫੋਟੋਆਂ ਵਗੈਰਾ ਤੁਸੀਂ ਆਪਣੇ WhatsApp 'ਤੇ ਮੰਗਵਾ ਸਕਦੇ ਹੋ। ਤੇ ਇੱਧਰ ਆਪਣੇ ਕੋਲੇ ਜਿਹੜੇ ਪਰਸ ਵਗੈਰਾ ਦੀ ਕਲੈਕਸ਼ਨ ਵੀ ਹੈਗੀ ਹੈ ਜੀ, ਤੇ ਦੇਖ ਸਕਦੇ ਹੋ ਤੁਸੀਂ ਪਰਸ। ਤੇ ਇੱਧਰ ਫੁੱਟਵੀਅਰ ਵਗੈਰਾ ਵੀ ਹੈਗੇ ਆ। ਤੇ ਜਿਹੜੇ ਆ ਫੁੱਟਵੀਅਰ ਹੈਗੇ ਆ ਜੀ, ਜਿਹੜਾ ਵੀ ਜਿਹੜੇ ਵੀ ਜਿਹੜੇ ਕਿ ਕਸਟਮਰ ਕਰਦੇ ਆ ਜੀ ਪੰਜ ਹਜ਼ਾਰ ਦੀ ਸ਼ੋਪਿੰਗ, ਤੇ ਉਹਦੇ ਨਾਲ ਆਪਾਂ ਇਹ ਫੁੱਟਵੀਅਰ ਤੁਸੀਂ ਆਪਣਾ ਸਾਈਜ਼ ਦੱਸ ਕੇ ਤੇ ਫ੍ਰੀ ਦੇ ਵਿੱਚ ਲਿਜਾ ਸਕਦੇ ਹੋ। ਤੇ ਉੱਦਾਂ ਵੀ ਜੇ ਤੁਸੀਂ ਲੈਣੀ ਹੈ ਤੇ ਕੋਈ ਜ਼ਿਆਦਾ ਮਹਿੰਗੇ ਨਹੀਂ ਹੈਗੇ। ਤੇ ਬਾਕੀ ਆਪਣਾ ਜਿਹੜਾ ਸਟਾਕ ਹੈ ਜੀ ਹਫ਼ਤੇ ਬਾਅਦ ਜਿਹੜਾ ਕਿ ਆਉਂਦਾ ਹੀ ਰਹਿੰਦਾ, ਚਾਰ ਪੰਜਾਂ ਦਿਨਾਂ ਬਾਅਦ, ਤੇ ਆਪਾਂ ਲਗਾਤਾਰ ਵੀਡੀਓਜ਼ ਜਿਹੜੀਆਂ ਅਪਲੋਡ ਕਰਦੇ ਰਵਾਂਗੇ। ਤੇ thank you so much ਜੀ। ਤੇ ਬਾਕੀ ਬਹੁਤ ਸਾਰੀਆਂ ਵਿਸ਼ੇਸ ਆਈਆਂ, thank you ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੇ ਵਿਜ਼ਿਟ ਵੀ ਕਰ ਸਕਦੇ ਹੋ ਵੀ ਵਾਈਬ ਸਟੂਡੀਓ ਤੇ, ਸਾਡੇ ਵੀ ਪਿੰਡ ਦਲਮੀਰ ਖੇੜਾ ਦੇ ਵਿੱਚ। ਜਿਹੜੇ ਨਹੀਂ ਵਿਜ਼ਿਟ ਕਰ ਸਕਦੇ ਉਹ ਆਨਲਾਈਨ ਸ਼ਾਪਿੰਗ ਕਰ ਸਕਦੇ ਆ। Thank you ਜੀ।